ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਪਹਿਲਾਂ ਵਾਂਗੂ ਚੜ੍ਹਦੀ ਕਲਾ ਵਿੱਚ ਹੀ ਹੋਵੋਗੇ ਤੇ ਸਭ ਗੁਰੂ ਰਾਮਦਾਸ ਸਭ ਤੇ ਮਿਹਰ ਭਰਿਆ ਹੱਥ ਰੱਖੇ। ਤੇ ਅੱਜ ਰਾਤ ਦੀ ਬਾਰਿਸ਼ ਹੋਈ ਜਾ ਰਹੀ ਹੈ ਤੇ ਅੱਜ ਹੁਣ ਵੀ ਪੈ ਰਹੀ ਹੈ ਬਾਰਿਸ਼ ਤਾਂ, ਤੇ ਆਪਾਂ ਬਣਾਉਣ ਲੱਗੇ ਅੱਜ ਮੂਲੀਆਂ ਦੀ ਸਬਜ਼ੀ, ਤੇ ਤੁਸੀਂ ਦੇਖੋ ਕਿਵੇਂ ਬਣਦੀ ਹੈ। ਇਹ ਆਪਾਂ ਲਈਆਂ ਸੀ ਇੱਕ ਕਿਲੋ ਮੂਲੀਆਂ, ਧੋ ਕੇ ਰੱਖੀਆਂ ਹੋਈਆਂ। ਆਪਾਂ ਲਈਆਂ ਛਿੱਲ ਤੇ ਇਹਨਾਂ ਦੇ ਡੰਡਲ ਵੀ ਦਿੱਤੇ ਉਤਾਰ, ਤੇ ਹੁਣ ਆਪਾਂ ਇਹਨਾਂ ਨੂੰ ਕ੍ਰਸ਼ ਕਰ ਲੈਂਦੇ ਹਾਂ। ਤੇਲ ਗਰਮ ਹੋ ਗਿਆ ਤੇ ਆ ਦੇਖੋ ਗਰਮ ਹੋਏ ਦਾ ਪੂਰਾ ਪਤਾ ਲੱਗ ਰਿਹਾ। ਤੇ ਹੁਣ ਆਪਾਂ ਇਹਦੇ 'ਚ ਪਾਤਾ ਜੀਰਾ, ਤੇ ਜੀਰਾ ਆਪਣਾ ਹਲਕਾ ਜਿਹਾ ਗਰਮ ਹੋਏਗਾ ਤੇ ਆਪਾਂ ਪਾ ਦਿੱਤਾ ਲਸਣ, ਤੇ ਆਹ ਪਾ ਦਿੱਤਾ ਆਪਾਂ। ਹੁਣ ਆਪਾਂ ਇਹਨੂੰ ਕਰ ਲਾਂਗੇ ਹਲਕਾ ਜਿਹਾ ਫਰਾਈ। ਤੇ ਆਹ ਦੇਖੋ ਆਪਣੀਆਂ ਮੂਲੀਆਂ ਹੋ ਗਈਆਂ ਸੀ ਤਿਆਰ, ਤੇ ਦੇਖੋ ਖਿਲੀਆਂ ਖਿਲੀਆਂ। ਇਹ ਸਬਜ਼ੀ ਬਹੁਤ ਹੀ ਸੋਹਣੀ ਬਣੇਗੀ। ਥੋੜ੍ਹਾ ਜਿਹਾ ਮੋਟੇ ਪਾਸਿਓਂ ਕਰੀਏ ਨਾ ਤੇ ਬੜੀ ਸੋਹਣੀ ਹੁੰਦੀ ਹੈ। ਹੁਣ ਆਪਾਂ ਇਹਦੇ 'ਚ ਪਾ ਲਾਂਗੇ ਮਸਾਲੇ। ਆਪਾਂ ਪਾਤਾ ਨਮਕ, ਤੇ ਅਸੀਂ ਨਾ ਹਰੀ ਮਿਰਚ ਵੈਸੇ ਬਹੁਤ ਟੇਸਟੀ ਲੱਗਦੀ ਹੈ, ਪਰ ਸਾਡੇ ਨਾ ਬੱਚੇ ਛੋਟੇ ਨੇ, ਉਹਦਾ ਕਰਕੇ ਨਾ ਮੈਨੂੰ ਫਿਰ ਥੋੜ੍ਹੀ ਲਾਲ ਮਿਰਚ ਪਾਉਣੀ ਪੈਂਦੀ ਹੈ। ਤੇ ਆਹ ਥੋੜ੍ਹੀ ਜਿਹੀ ਹਲਕੀ ਜਿਹੀ ਹਲਦੀ ਪਾਵਾਂਗੇ, ਕਿਉਂਕਿ ਜ਼ਿਆਦਾ ਹਲਦੀ ਨਾ ਉਹਦੇ 'ਚ ਠੀਕ ਨਹੀਂ ਲੱਗਦੀ। ਤੇ ਹੁਣ ਆਪਾਂ ਪਾ ਦਿਆਂਗੇ ਮੂਲੀਆਂ। ਮੂਲੀਆਂ ਦੀ ਸਬਜ਼ੀ ਨਾ ਬਹੁਤ ਹੀ ਵਧੀਆ ਬਣੇਗੀ ਇਸ ਤਰੀਕੇ ਦੇ ਨਾਲ। ਜਦੋਂ ਇਹਨੂੰ ਥੋੜ੍ਹਾ ਜਿਹਾ ਸੇਕ ਲੱਗ ਜਾਏਗਾ ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਟਮਾਟਰ। ਆਹ ਦੇਖੋ ਕੱਟ ਕੇ ਰੱਖੇ ਹੋਏ ਨੇ, ਕੱਟ ਕੇ ਰੱਖੇ ਹੋਏ ਨੇ, ਤੇ ਥੋੜ੍ਹਾ ਸੇਕ ਲੱਗ ਜਾਏਗਾ ਨਾ ਤੇ ਫਿਰ ਪਾਵਾਂਗੇ ਟਮਾਟਰ। ਆਹ ਦੇਖੋ ਇਹਨੂੰ ਨਾ ਦੋ ਤਿੰਨ ਮਿੰਟ ਹੋ ਗਏ ਬਣਦੀ ਨੂੰ, ਤੇ ਹੁਣ ਆਪਾਂ ਪਾਵਾਂਗੇ ਟਮਾਟਰ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ ਇਸ ਤਰੀਕੇ ਨਾਲ। ਦੇਖੋ ਕਿੰਨੀ ਖਿਲੀ ਖਿਲੀ ਹੈ। ਤੇ ਇਹਦੇ ਨਾਲ ਹੀ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਜੀਰਾ ਪਾਊਡਰ।
ਭੁੰਨਿਆ ਹੋਇਆ ਜੀਰਾ, ਜੀਰਾ ਪਾਊਡਰ, ਇਹ ਮੈਂ ਭੁੰਨ ਕੇ ਹੀ ਰੱਖਦੀ ਹੁੰਦੀ ਹਾਂ ਕਾਫੀ ਸਾਰਾ। ਇਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਬਸ ਮਿਕਸ ਹੋ ਗਿਆ ਤੇ ਹੁਣ ਸਬਜ਼ੀ ਬਣ ਜਾਏਗੀ ਇੱਕਦਮ ਵਧੀਆ। ਇਹ ਸਬਜ਼ੀ ਨਾ ਬਹੁਤ ਜਲਦੀ ਬਣ ਜਾਂਦੀ ਆ ਤੇ ਬਣਦੀ ਬੜੀ ਟੇਸਟੀ ਆ। ਇਹ ਚਾਹੇ ਪੂੜੀ ਨਾਲ ਖਾਓ, ਪਰੌਂਠੀ ਬਣਾ ਕੇ ਖਾਓ, ਬੜੀ ਟੇਸਟੀ ਲੱਗਦੀ ਆ ਸਬਜ਼ੀ। ਇਹਦੇ ਨਾਲ ਪਰੌਂਠੀਆਂ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਦੇਖੋ, ਆਪਣੀ ਸਬਜ਼ੀ ਹੋ ਗਈ ਫਾਈਨਲੀ ਤਿਆਰ। ਤੇ ਆ ਦੇਖਿਓ ਕਿੰਨੀ ਖਿਲੀ ਖਿਲੀ ਸਬਜ਼ੀ ਹੈ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਹੀ ਬਸ ਭਾਫ ਦਿੱਤੀ ਸੀ। ਵੈਸੇ ਇਹਨੂੰ ਮਤਲਬ ਉੱਦਾਂ ਖੁੱਲ੍ਹੇ 'ਚ ਹੀ ਬਣਾਇਆ ਹੈ ਬਿਨਾਂ ਢੱਕਣ ਤੋਂ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਲਓ ਜੀ, ਤੁਸੀਂ ਸਾਰੇ ਜਣੇ ਦੱਸਿਓ ਕਿ ਇਹ ਸਬਜ਼ੀ ਤੁਹਾਨੂੰ ਕਿਵੇਂ ਦੀ ਲੱਗੀ। ਦੇਖੋ ਕਿੰਨੀ ਯਮੀ ਸਬਜ਼ੀ ਲੱਗ ਰਹੀ ਹੈ ਦੇਖਣ ਤੋਂ ਹੀ, ਤੇ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ ਸਬਜ਼ੀ।